Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕੈਲੀਫੋਰਨੀਆ ਦੇ ਵਿੱਚ ਬਿਲੀਅਨਰਸ ਦੇ ਉੱਤੇ ਇੱਕ 5% ਟੈਕਸ ਲਾਉਣ ਦਾ ਮਾਮਲਾ ਸਾਹਮਣੇ ਆ ਰਿਹਾ। ਦੂਜਾ, ਸਿਆਟਲ ਦੇ ਵਿੱਚ ਜਿਹੜੇ ਅਪਰਾਧੀ ਨੇ ਘਰਾਂ ਦੇ ਮੂਹਰੇ ਗੁਪਤ ਕੈਮਰੇ ਲਾ ਰਹੇ ਆ। ਤੀਜੀ ਗੱਲਬਾਤ ਆ ਕਿ ਅਮਰੀਕਾ ਦੁਆਰਾ ਵੈਨਜ਼ੂਏਲਾ ਦੇ ਵਿੱਚ ਇੱਕ ਹਮਲਾ ਕੀਤਾ ਗਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਇੱਕ ਮਾਮਲਾ ਕੈਨੇਡੀ ਸੈਂਟਰ ਦੇ ਵਿੱਚ ਦੋ ਹੋਰ ਗਰੁੱਪਾਂ ਨੇ ਪਰਫਾਰਮੈਂਸ ਕਰਨ ਤੋਂ ਨਾਂਹ ਕੀਤੀ ਹੈ। ਇਹ ਕੈਨੇਡੀ ਸੈਂਟਰ ਕੀ ਹੈ ਤੇ ਨਾਂਹ ਕਿਉਂ ਕੀਤੀ ਜਾ ਰਹੀ ਹੈ? ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦਾ ਅੰਦਰੂਨੀ ਸੰਕਟ ਸਾਹਮਣੇ ਆਇਆ ਤੇ 2025 ਦੇ ਵਿੱਚ ਅਮਰੀਕਾ ਦੇ ਵਿੱਚ ਕਈ ਵੱਡੇ ਸਟੋਰ ਕਈ ਸੰਕਟਾਂ ਕਾਰਨ ਬੰਦ ਹੋਏ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਕੈਲੀਫੋਰਨੀਆ ਬਾਰੇ। ਕੈਲੀਫੋਰਨੀਆ ਦੇ ਵਿੱਚ ਡੈਮੋਕ੍ਰੈਟਿਕ ਕਾਂਗਰਸਮੈਨ ਨੇ ਰੋ ਖੰਨਾ, ਰੋ ਖੰਨਾ ਇੱਕ ਗੱਲ ਕਹਿ ਰਹੇ ਆ ਜਾਂ ਇੱਕ ਗੱਲ ਦੀ ਸਪੋਰਟ ਕਰ ਰਹੇ ਆ। ਉਹ ਸਪੋਰਟ ਇਹ ਕਰ ਰਹੇ ਆ ਕਿ ਜਿਹੜੇ ਬਿਲੀਅਨਰ ਨੇ ਕੈਲੀਫੋਰਨੀਆ ਦੇ, ਉਹਨਾਂ ਦੇ ਉੱਤੇ ਇੱਕ ਵੇਲੇ ਦਾ 5% ਟੈਕਸ ਲਾ ਦਿਓ। ਬਿਲੀਅਨਰ ਟੈਕਸ ਇਹਨੂੰ ਕਹਿੰਦੇ ਆ। 2026 ਬਿਲੀਅਨਰ ਟੈਕਸ ਐਕਟ ਲਿਆਉਣਾ ਚਾਹੁੰਦੇ ਆ ਵੀ ਨਵੰਬਰ ਦੇ ਵਿੱਚ ਬੈਲਟ ਦੇ ਉੱਤੇ ਇਹ ਐਕਟ ਲਿਆਂਦਾ ਜਾਵੇ। ਇਸ ਐਕਟ ਦੇ ਉੱਤੇ ਲੋਕ ਵੋਟ ਪਾਉਣ ਵੀ ਇਹ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਉਹਨੂੰ ਬੈਲਟ ਦੇ ਉੱਤੇ ਲਿਆਉਣ ਲਈ ਵੀ ਪਹਿਲਾਂ ਕਈ ਰਿਕੁਆਇਰਮੈਂਟਸ ਹੁੰਦੀਆਂ। ਮਾਮਲਾ ਕੀ ਆ? ਕਹਿੰਦੇ ਵੀ ਸਾਡਾ ਕੈਲੀਫੋਰਨੀਆ ਦਾ ਹੈਲਥ ਕੇਅਰ, ਜਿਹੜਾ ਹੈਲਥ ਕੇਅਰ ਆ, ਬਹੁਤ ਸੰਕਟ ਦੇ ਵਿੱਚ ਆ। ਇਹਨੂੰ ਬਾਹਰ ਕੱਢਣ ਦੇ ਲਈ ਪੈਸੇ ਦੀ ਲੋੜ ਆ। ਅਮੀਰ ਕੈਲੀਫੋਰਨੀਆ ਦੇ ਵਿੱਚ ਖਾਸ ਕਰਕੇ ਇੰਨੇ ਵੱਡੇ ਅਮੀਰ ਆ ਕਿ ਉਹਨਾਂ ਨੂੰ 5% ਨਾਲ ਇਹ ਕਹਿ ਰਹੇ ਆ ਕਿ ਫਰਕ ਕੋਈ ਨਹੀਂ ਪੈਂਦਾ, ਜਦੋਂ ਕਿ ਬਹੁਤੀ ਜਨਤਾ ਆ ਉਹ ਮੁੱਢਲੀਆਂ ਸਹੂਲਤਾਂ ਤੋਂ ਵੀ ਵਾਂਝੀ ਆ, ਵੀ ਉਹਨਾਂ ਨੂੰ ਹੈਲਥ ਕੇਅਰ ਦੀ ਵੀ ਸਮੱਸਿਆ ਆਈ ਆ। ਇਸ ਕਰਕੇ ਕਹਿੰਦੇ ਕਰਨਾ ਇਹ ਚਾਹੀਦਾ, ਜਿਹੜੀਆਂ ਲੇਬਰ ਯੂਨੀਅਨ ਨੇ ਖਾਸ ਤੌਰ ਦੇ ਉੱਤੇ, ਉਹ ਇਹ ਚੀਜ਼ ਚਾਹੁੰਦੀਆਂ ਕਿ ਬਿਲੀਅਨਰਸ ਦੇ ਉੱਤੇ, ਜਿਹੜੇ ਕੈਲੀਫੋਰਨੀਆ ਦੇ ਬਿਲੀਅਨਰਸ ਨੇ, ਇਹਨਾਂ ਦੇ ਉੱਤੇ ਇੱਕ 5% ਟੈਕਸ ਲਾ ਦਿਓ। ਇੱਕੋ ਵਾਰੀ ਲੱਗੂਗਾ, ਹਰ ਸਾਲ ਜਾਂ ਇਦਾਂ ਦਾ ਕੋਈ ਚੱਕਰ ਨਹੀਂ ਲੱਗੂਗਾ, ਉਹਨਾਂ ਦੀ ਸਾਰੀ ਵੈਲਥ ਦੇ ਉੱਤੇ, ਉਹਨਾਂ ਦੀ ਸਾਰੀ ਜਾਇਦਾਦ ਦੇ ਉੱਤੇ, ਉਹਨਾਂ ਦੇ ਸਾਰੇ ਐਸੈਟਸ ਦੇ ਉੱਤੇ, ਤਾਂ ਕਿ ਹੈਲਥ ਕੇਅਰ ਬਜਟ ਸ਼ਾਰਟਫਾਲ ਨੂੰ ਕਵਰ ਕੀਤਾ ਜਾ ਸਕੇ। ਕੁਝ ਲੋਕ ਤਾਂ ਕਹਿੰਦੇ ਆਈਡੀਆ ਬਹੁਤ ਵਧੀਆ, ਵੀ ਹੋਰ ਕੀ ਚਾਹੀਦਾ, ਜਿਹੜੇ ਬੰਦੇ ਕੋਲ ਬਿਲੀਅਨ ਬਿਲੀਅਨ ਡਾਲਰ ਆ, ਇਹਨਾਂ ਕੋਲ ਇੰਨਾ ਸੰਪਤੀ ਆ, ਇਹਨਾਂ ਨੂੰ 5% ਨਾਲ ਕੀ ਫਰਕ ਪੈਂਦਾ, ਦੇ ਦੇਣ ਜਾਂ ਇਹਨਾਂ ਤੇ ਸਰਕਾਰ ਲਾ ਦੇਵੇ। ਦੂਜੀ ਵੀ ਇਹਦਾ ਇੱਕ ਕਾਰਨ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਇਕਨੋਮਿਕ ਇਨਇਕੁਐਲਿਟੀ ਆ ਕੈਲੀਫੋਰਨੀਆ 'ਚ ਬਹੁਤ ਆ। ਭਾਵੇਂ ਦੁਨੀਆ ਦਾ ਸਭ ਤੋਂ ਤਕੜਾ ਦੇਸ਼ ਆ, ਪਰ ਇੱਕ ਪਾਸੇ ਲੋਕ ਸਟਰਗਲ ਕਰ ਰਹੇ ਆ ਆਪਣਾ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ, ਕਿੰਨੇ ਫੂਡ ਬੈਂਕਸ ਦੇ ਉੱਤੇ ਆ, ਕਿੰਨੇ ਹੋਮਲੈਸ ਨੇ ਤੇ ਕਿੰਨੇ ਲੋਕਾਂ ਨੂੰ ਹੈਲਥ ਕੇਅਰ ਪ੍ਰੋਵਾਈਡ ਨਹੀਂ ਹੋ ਰਿਹਾ, ਜਿਹੜਾ ਵੱਡਾ ਮਸਲਾ ਆ। ਉਹਨਾਂ ਨੂੰ ਉਹਦੇ ਵਿੱਚ ਸਬਸਿਡੀਜ਼ ਜਾਂ ਉਹ ਸਾਰੇ ਮਸਲੇ ਪੈਦਾ ਹੋਏ ਵੀ ਉਹ ਸਾਰੇ ਦਾ ਹੱਲ ਕਰਨ ਦੇ ਲਈ ਇੱਕ ਵਾਰੀ ਇਹਨਾਂ ਤੇ ਟੈਕਸ ਲਾ ਦਿਓ। ਦੂਜੇ ਲੋਕ ਇਹ ਕਹਿੰਦੇ ਵੀ ਜੇ ਬਿਲੀਅਨਰ ਦੇ ਉੱਤੇ ਤੁਸੀਂ ਟੈਕਸ ਲਾ ਦਿੱਤਾ, ਕੈਲੀਫੋਰਨੀਆ ਟੈਕਸ ਲਾ ਦਿੰਦਾ, ਟੈਕਸਸ ਦੇ ਵਿੱਚ ਜਾਂ ਨਾਲ ਦੂਜੀ ਕਿਸੇ ਸਟੇਟ ਦੇ ਵਿੱਚ ਟੈਕਸ ਨਹੀਂ ਆ, ਫਿਰ ਕੀ ਕਰਨਗੇ ਉਹ ਲੋਕ?
ਉਹ ਕਮਲੇ ਥੋੜ੍ਹਾ ਕਿ ਉਸੇ ਸਟੇਟ ਦੇ ਵਿੱਚ ਬੈਠੇ ਰਹਿਣਗੇ, ਛੱਡ ਕੇ ਦੂਜੀ ਸਟੇਟ 'ਚ ਚਲੇ ਜਾਣਗੇ ਤੇ ਨੁਕਸਾਨ ਇਹਦਾ ਕਿਹਨੂੰ ਹੋਊਗਾ? ਕੈਲੀਫੋਰਨੀਆ ਨੂੰ। ਵੀ ਇਹ ਨਹੀਂ ਲਾਉਣਾ ਚਾਹੀਦਾ, ਇਹ ਬਿਲਕੁਲ ਗਲਤ ਹੈ। ਹਾਲਾਂਕਿ ਟੈਕਸ ਲਾਉਣਾ ਜਾਂ ਨਾ ਲਾਉਣ ਦਾ ਮਾਮਲਾ ਨਹੀਂ, ਪ੍ਰਪੋਜ਼ਲ ਆ ਜਿਹੜਾ ਕਿ ਨਵੰਬਰ ਦੇ ਬੈਲਟ ਦੇ ਉੱਤੇ ਆਊਗਾ, ਫਿਰ ਉਹਦੇ ਤੋਂ ਬਾਅਦ ਜਾ ਕੇ ਇਹ ਲੋਕ ਫੈਸਲਾ ਕਰਨਗੇ। ਹੁਣ ਇਹਦੇ ਨਾਲ ਇੱਕ ਤੇ ਰੌਲਾ ਜਿਹੜੇ ਬਿਲੀਅਨਰ ਉਹ ਕਹਿੰਦੇ ਵੀ ਪਹਿਲਾਂ ਤਾਂ ਸਾਡਾ ਟੋਟਲ ਵੈਲਥ ਦੇ ਉੱਤੇ 5% ਦਾ ਕੀ ਮਤਲਬ ਹੋਇਆ? ਟੋਟਲ ਵੈਲਥ ਦਾ ਮਤਲਬ ਤਾਂ ਉਹਨਾਂ ਦੀ ਕਾਗਜ਼ਾਂ 'ਚ ਪੈਸਾ ਪਿਆ ਵੀ ਆਹ ਇੰਨੀ ਪ੍ਰਾਪਰਟੀ ਇੰਨੀ ਵੱਧ ਗਈ ਆ, ਇੰਨਾ ਹੋ ਗਿਆ, ਇੰਨੇ ਬੌਂਡ ਵੱਧ ਗਏ, ਇੰਨਾ ਆਹ ਚੀਜ਼ ਹੋ ਗਈ, ਉਹ ਤੇ ਕਾਗਜ਼ਾਂ 'ਚ ਹੀ ਆ ਨਾ, ਕੱਲ੍ਹ ਨੂੰ ਘਟ ਵੀ ਸਕਦੇ ਆ। ਤੇ ਇਹ ਕਿਹੜਾ ਉਹਨੂੰ ਕੈਸ਼ ਕਰਵਾ ਲਿਆ? ਇਸ ਕਰਕੇ ਓਵਰਆਲ ਐਸੈਟਸ ਦੇ ਉੱਤੇ ਲਾਉਣ ਦਾ ਕੋਈ ਮਤਲਬ ਨਹੀਂ ਵੀ ਇਹਦੇ ਨਾਲ ਤਾਂ ਬਹੁਤ ਵੱਡਾ ਸਾਡੇ ਲਈ ਜਿਹੜਾ ਸੰਕਟ ਖੜ੍ਹਾ ਹੋ ਜਾਊਗਾ। ਹੁਣ ਜਿਹੜੇ ਰੋ ਖੰਨਾ ਨੇ, ਇਹਨਾਂ ਨੂੰ ਕਿਸੇ ਵੇਲੇ ਇਹਨਾਂ ਬਿਲੀਅਨਰ ਨੇ ਮਦਦ ਕੀਤੀ ਆ ਜਾਂ ਕਰਦੇ ਵੀ ਆ, ਇੱਕ ਤੇ ਉਹ ਵਿਰੋਧ 'ਚ ਹੋ ਗਏ ਆ ਜਿਹੜੇ ਸਿਲੀਕਨ ਵੈਲੀ ਦੇ ਟੈਕ ਨੇ ਜਾਂ ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਾਂ ਜਿਹੜੇ ਬਿਲੀਅਨਰ ਨੇ, ਉਹ ਰੋ ਖੰਨਾ ਦੇ ਉਲਟ ਹੋ ਗਏ ਆ। ਦੂਜੀ ਗੱਲ, ਹੁਣ ਉਹਨਾਂ ਬਹੁਤਿਆਂ ਨੇ ਕਹਿ ਵੀ ਦਿੱਤਾ ਇਹ ਕਿ ਜੇ ਤੁਸੀਂ ਇਹ ਟੈਕਸ ਲਾਓਗੇ ਅਸੀਂ ਕੈਲੀਫੋਰਨੀਆ ਛੱਡ ਕੇ ਬਾਹਰ ਚਲੇ ਜਾਵਾਂਗੇ। ਇਹ ਜਦੋਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਚਲੇ ਜਾਵਾਂਗੇ, ਤੇ ਜਿਹੜੇ ਫਰੈਂਕਲਿਨ ਰੋਜ਼ਵੈਲਟ ਸੀਗੇ, ਉਹਨਾਂ ਨੇ ਇੱਕ ਵਾਰੀ ਬੜੇ ਵਿਅੰਗਾਤਮਕ ਤਰੀਕੇ ਨਾਲ ਇੱਕ ਸ਼ਬਦ ਜਿਹੜਾ ਵਾਕ ਵਰਤਿਆ ਸੀ, ਉਹ ਰੋ ਖੰਨਾ ਦੁਹਰਾ ਰਹੇ ਆ ਕਿ "I will miss them very much." ਇਹ ਇੱਕ ਉਹਨਾਂ ਨੇ ਟਿੱਚਰ ਕਰ ਰਹੇ ਆ ਉਹਨਾਂ ਨੂੰ ਵੀ ਹੈ ਨਾ ਵੀ ਜੇ ਤੁਸੀਂ ਚਲੇ ਵੀ ਗਏ ਤਾਂ "I will miss them very much." ਉਹ ਜਿਹੜਾ ਵਿਅੰਗ ਆ, ਉਹ ਜਿਹੜੀ ਟਿੱਚਰ ਆ, ਉਹ ਹੋਰ ਇਸ ਵੇਲੇ ਰੌਲਾ ਪਾ ਰਹੀ ਹੈ। ਇੱਕ ਰੌਲਾ ਇਹ ਆ ਕਿ ਜੇ ਸਾਰੇ ਡੈਮੋਕ੍ਰੈਟ ਇਕੱਠੇ ਹੋ ਕੇ ਵੀ ਇਹ ਗੱਲ ਕਹਿੰਦੇ ਵੀ ਆਪਾਂ ਜਿਹੜੇ ਬਿਲੀਅਨਰ ਨੇ ਉਹਨਾਂ ਦੇ ਉੱਤੇ 5% ਟੈਕਸ ਲਾਉਣਾ, ਤਾਂ ਵੀ ਗੱਲ ਮੰਨੀ ਜਾ ਸਕਦੀ ਸੀ। ਜਿਹੜੇ ਡੈਮੋਕ੍ਰੈਟ ਤੇ ਸਭ ਤੋਂ ਵੱਡੇ ਇੱਥੇ ਗਵਰਨਰ ਗੈਵਨ ਨਿਊਸਮ ਹੀ ਨੇ, ਉਹ ਇਹਦਾ ਵਿਰੋਧ ਕਰ ਰਹੇ ਆ, ਉਹ ਇਹਦੇ ਹੱਕ 'ਚ ਨਹੀਂ। ਸੋ ਇੱਕ ਤਾਂ ਹੈਗਾ ਕਿ ਰਿਪਬਲਿਕਨ ਜਾਂ ਦੂਜੇ ਬਿਲੀਅਨਰ ਦਾ ਤੇ ਇਹਨਾਂ ਦਾ ਆਪਸ 'ਚ ਰੌਲਾ ਆ, ਵਿਦਨ ਡੈਮੋਕ੍ਰੈਟ ਵੀ ਆਪਸ ਦੇ ਵਿੱਚ ਇਹਨਾਂ ਦਾ ਰੌਲਾ ਵੱਧ ਰਿਹਾ ਵੀ ਇਹ ਟੈਕਸ ਲਾਉਣਾ ਚਾਹੀਦਾ ਜਾਂ ਨਹੀਂ ਲਾਉਣਾ ਚਾਹੀਦਾ। ਪਰ ਲੀਡਰ ਡਿਵਾਈਡਡ ਨੇ। ਜਿਹੜੇ ਟੈਕਸ ਕਰ ਰਹੇ ਨੇ ਉਹ ਕਹਿੰਦੇ ਵੀ ਠੀਕ ਆ, ਵੀ ਇੰਨਾ ਜ਼ਿਆਦਾ ਇਨਇਕੁਐਲਿਟੀ ਐਕਸਟਰੀਮ ਆ, ਜਿਹੜਾ ਫਰਕ ਇੰਨਾ ਜ਼ਿਆਦਾ ਅਮੀਰੀ ਗਰੀਬੀ ਦਾ ਹੋ ਚੁੱਕਾ ਆ ਤੇ ਇਹ ਹੋਣਾ ਹੁਣ ਬੈਕਲੈਸ਼ ਬਹੁਤ ਵੱਡਾ ਹੈ। ਪਰ ਫਿਰ ਵੀ ਇਹ ਰੁਕ ਨਹੀਂ ਰਹੇ ਜਿਹੜੇ ਰੋ ਖੰਨਾ ਨੇ, ਇਹਦੇ ਉੱਤੇ ਇਹਦੀ ਗੱਲਬਾਤ ਹਜੇ ਵੀ ਉਹ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ 5% ਜਿਹੜਾ ਬਿਲੀਅਨਰ ਟੈਕਸ ਦੇ ਉੱਤੇ, ਬਿਲੀਅਨਰਸ ਦੇ ਉੱਤੇ ਟੈਕਸ ਆ, ਇਹ ਲਾਉਣਾ ਚਾਹੀਦਾ ਹੈ। ਅਗਲੀ ਗੱਲਬਾਤ ਆ, ਇੱਕ ਇੱਥੋਂ ਸਿਆਟਲ ਦੇ ਬੀਕਨ ਹਿੱਲ ਇਲਾਕੇ ਦੀ ਘਟਨਾ ਸਾਹਮਣੇ ਆਈ ਆ। ਉਹਦੇ ਵਿੱਚ ਹੋਇਆ ਕੀ ਹੈ ਕਿ ਇੱਕ ਔਰਤ ਸੀਗੀ ਘਰ ਦੇ ਵਿੱਚ, ਟੇਮੀ ਉਹਦਾ ਨਾਂ ਆ, ਉਹਨੇ ਦੱਸਿਆ ਉਹਨੂੰ ਆਪਣੇ ਨਾ ਘਰ ਦੇ ਬਾਹਰ ਦਰਵਾਜ਼ੇ ਦੇ ਝਾੜੀਆਂ ਜਿਹੀਆਂ ਦੇ ਵਿੱਚ ਕੁਛ ਲੱਗਿਆ, ਜਿਵੇਂ USB cable ਹੁੰਦੀ ਆ, ਉਹਨੂੰ ਲੱਗਿਆ ਵੀ ਕੋਈ ਤਾਰ ਤੂਰ ਡਿੱਗੀ ਪਈ ਆ। ਉਹਨੇ ਨੇੜੇ ਜਾ ਕੇ ਦੇਖਿਆ, ਉਹ ਕੈਮਰਾ ਨਿਕਲਿਆ। ਬੈਟਰੀ, ਬੈਟਰੀ ਨਾਲ ਚਾਰਜਿੰਗ ਕੇਬਲ, ਚਾਰਜਿੰਗ ਕੇਬਲ ਸਿੱਧੀ ਜਾ ਕੇ ਕੈਮਰੇ ਦੇ ਨਾਲ। ਉਹ ਜਦੋਂ ਕੈਮਰਾ ਉਹਨੇ ਦੇਖਿਆ ਤੇ ਉਹ ਕਿਹਨੇ ਰੱਖਿਆ? ਉਹ ਕਿਸੇ ਨੇ ਸੀਕਰੇਟ ਤਰੀਕੇ ਦੇ ਨਾਲ ਰੱਖਿਆ ਕੈਮਰਾ ਉੱਥੇ ਝਾੜੀਆਂ ਦੇ ਮੂਹਰੇ। ਹੁਣ ਕਈ ਵਾਰੀ ਇਹ ਕੈਮਰੇ ਸਰਵੇਲੈਂਸ ਲਈ ਹੁੰਦੇ ਆ, ਕਈ ਵਾਰੀ ਘਟਨਾਵਾਂ ਸਾਹਮਣੇ ਆਉਂਦੀਆਂ ਕਿ ਲੋਕ ਲੁਕੋ ਕੇ ਰੱਖਦੇ ਆ ਕਿਸੇ ਨੂੰ ਮੂਵੀ ਫਿਲਮ ਬਣਾਉਣ ਦੇ ਲਈ ਜਾਂ ਬਾਥਰੂਮਾਂ ਦੇ ਵਿੱਚ, ਕਈ ਵਾਰੀ ਇਦਾਂ ਦੀਆਂ ਘਟਨਾਵਾਂ ਜਾਂ ਇਸ ਤਰ੍ਹਾਂ ਦਾ ਸਾਹਮਣੇ ਆਇਆ।
ਇਹ ਮਾਮਲਾ ਬੜਾ ਅਜੀਬ ਤੇ ਵੱਖਰਾ ਆ ਕਿ ਜਿਹਨੇ ਵੀ ਕ੍ਰਾਈਮ ਕਰਨਾ, ਉਹਨੇ ਉਸ ਘਰ ਦੇ ਦਰਵਾਜ਼ੇ ਮੂਹਰੇ ਝਾੜੀਆਂ ਦੇ ਵਿੱਚ ਲੁਕੋ ਕੇ ਕੁਝ ਰੱਖ ਦਿੱਤਾ, ਕੈਮਰਾ ਰੱਖ ਦਿੱਤਾ ਤੇ ਜਦੋਂ ਉਹਨੇ ਦੇਖਿਆ ਵੀ ਉਹ ਰੈਪ ਕੀਤਾ ਸੀਗਾ ਉਹਨੂੰ ਸਾਰੇ ਕੁਝ ਨੂੰ, ਬਾਅਦ ਦੇ ਵਿੱਚ ਉਹਨੇ ਜਾ ਕੇ ਉਹਨੂੰ ਦੇਖਿਆ ਤੇ ਉਹ ਸਾਰਾ ਕੱਢਿਆ ਤੇ ਉਹ ਕੈਮਰਾ ਨਿਕਲਿਆ। ਉਹਨੂੰ ਪਹਿਲਾਂ ਲੱਗਿਆ ਕਿ USB charging cable ਆ, ਪਰ ਬਾਅਦ ਦੇ ਵਿੱਚ ਉਹਨੂੰ ਜਦੋਂ ਪੂਰੇ ਦਾ ਪੂਰਾ ਪੈਕ ਦਿਸਿਆ, ਉਹਨੇ ਫਿਰ ਸਾਰੀ ਫੁਟੇਜ ਦੇਖੀ। ਉਹ ਫੁਟੇਜ ਦੇ ਵਿੱਚ ਇਹ ਆ ਕਿ 4 ਘੰਟੇ ਉਹਦੀ ਵੀਡੀਓ ਬਣਾਈ ਉਹਨਾਂ ਨੇ, ਕਿਉਂਕਿ ਕੈਮਰੇ ਨੂੰ ਰਿਮੋਟਲੀ ਵੀ ਕੰਟਰੋਲ ਕੀਤਾ ਜਾ ਸਕਦਾ। ਹੁਣ ਉਹ ਡਰ ਗਈ ਇਸ ਗੱਲ ਦੇ ਨਾਲ। ਉਹ ਜਿਹੜੀ ਸਰਵੇਲੈਂਸ ਵੀਡੀਓ ਆ, ਇਹ ਸਤੰਬਰ ਤੋਂ ਆ। ਹੁਣ ਉਹਨਾਂ ਨੇ ਬਾਅਦ ਦੇ ਵਿੱਚ ਸਰਵੇਲੈਂਸ ਵੀਡੀਓ ਦੂਜੇ ਕੈਮਰਿਆਂ ਤੋਂ ਦੇਖੀ ਵੀ ਇੱਥੇ ਕੈਮਰਾ ਰੱਖਣ ਕੌਣ ਆਉਂਦਾ ਆ। ਸਤੰਬਰ 18 ਨੂੰ ਉਹਨਾਂ ਨੇ ਦੇਖਿਆ ਕਿ ਇੱਕ ਡਾਰਕ ਹੁੱਡੀ ਦੇ ਵਿੱਚ ਇੱਕ ਬੰਦਾ ਆਉਂਦਾ ਤੇ ਬੁਸ਼ਸ ਦੇ ਵਿੱਚ ਤੜਕੇ 2:45 ਵਜੇ ਤੇ ਉਹ ਉੱਥੇ ਇਹ ਕੁਝ ਰੱਖ ਕੇ ਜਾਂਦਾ ਆ। ਦੂਜਾ ਇਨਸੀਡੈਂਟ ਅਕਤੂਬਰ 7 ਨੂੰ ਹੁੰਦਾ ਆ, ਜਿਹਦੇ ਵਿੱਚ ਦੋ ਬੰਦੇ ਆਉਂਦੇ ਆ ਤੇ ਉੱਥੇ ਕੁਛ ਨਾ ਕੁਛ ਰੱਖ ਕੇ ਜਾਂਦੇ ਬੁਸ਼ਸ ਦੇ ਵਿੱਚ, ਤੇ ਜਿਹੜਾ ਇਦਾਂ ਲੱਗਦਾ ਵੀ ਉਹਨਾਂ ਨੇ ਸ਼ਾਇਦ ਵਾਈਫਾਈ ਜੈਮਰ ਵੀ ਯੂਜ਼ ਕੀਤੇ ਆ। ਤੁਹਾਡਾ ਘਰ ਦਾ ਕੈਮਰਾ ਤਾਂ ਵਾਈਫਾਈ ਦੇ ਨਾਲ ਹੀ ਚੱਲਦਾ ਨਾ, ਜਿਹੜਾ ਤੁਸੀਂ ਸਿਕਿਉਰਿਟੀ ਲਈ ਘਰ ਦੇ ਬਾਹਰ ਲਾਇਆ ਆ। ਹੁਣ ਉਹ ਜਿਹੜੇ ਚੋਰ ਆਪਣਾ ਕੈਮਰਾ ਰੱਖਣ ਆ ਰਿਹਾ, ਉਹ ਵਾਈਫਾਈ ਜੈਮਰ ਲਾ ਕੇ ਜਾ ਰਹੇ ਆ ਕਿ ਜਦੋਂ ਮਰਜ਼ੀ ਤੁਹਾਡੇ ਘਰ ਦਾ ਨੈਟਵਰਕ ਜੈਮ ਕਰ ਸਕਦੇ ਆ। ਹੁਣ ਉਹਨਾਂ ਨੇ ਫਿਰ ਡਿਲੀਟਡ ਫਾਈਲਸ ਦੇਖੀਆਂ ਕੁਝ ਗੁਆਂਢੀਆਂ ਦੀਆਂ, ਉਹਦੇ ਤੋਂ ਉਹਨਾਂ ਨੇ ਸਿਆਟਲ ਪੁਲਿਸ ਡਿਪਾਰਟਮੈਂਟ ਨੂੰ ਹੁਣ ਇਹ ਮਾਮਲਾ ਰਿਪੋਰਟ ਕਰ ਦਿੱਤਾ ਆ। ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਲੋਕਾਂ ਨੂੰ ਹੁਣ ਸਿਆਟਲ ਜਿਹੜੀ ਪੁਲਿਸ ਆ, ਉਹਨਾਂ ਨੇ ਇਹ ਪੁਲਿਸ ਡਿਪਾਰਟਮੈਂਟ ਨੇ ਕਿਹਾ ਕਿ ਭਾਈ ਆਪਣਾ ਬਚਾਅ ਰੱਖੋ, ਥੋੜ੍ਹੀ ਜਿਹੀ ਨਿਗਾਹ ਰੱਖੋ, ਲੋਕ ਵੱਖਰੇ ਵੱਖਰੇ ਤਰੀਕੇ ਅਪਣਾ ਰਹੇ ਆ। ਲੋਕ ਤੁਹਾਡੇ ਡੇਲੀ ਰੂਟੀਨ ਨੂੰ ਸਟੱਡੀ ਕਰਨਾ ਚਾਹੁੰਦੇ, ਜਿਹੜੇ ਕ੍ਰਿਮੀਨਲ ਨੇ ਨਾ, ਕਿੰਨੇ ਵਜੇ ਬੰਦਾ ਆਉਂਦਾ, ਕਿੰਨੇ ਵਜੇ ਜਾਂਦਾ, ਚੋਰੀ ਸੌਖੀ ਹੋ ਜਾਂਦੀ ਹੈ। ਤੁਹਾਡੇ ਸਿਕਿਉਰਿਟੀ ਸਿਸਟਮ ਨੂੰ ਚੈੱਕ ਕਰਨਾ ਚਾਹੁੰਦੇ ਆ ਕਿ ਜਿਹੜੇ ਕੈਮਰੇ ਆ ਕਿੱਥੇ ਆ ਜਾਂ ਕੀ ਕੀਤਾ ਜਾ ਰਿਹਾ ਉਸ ਚੀਜ਼ ਨੂੰ। ਕਈ ਵਾਰੀ ਸਪੈਸੀਫਿਕ ਪਰਸਨ ਨੂੰ ਟਾਰਗੇਟ ਕੀਤਾ ਜਾ ਰਿਹਾ, ਪਰ ਤੁਹਾਡੀ ਸਾਰੀ ਐਕਟੀਵਿਟੀ ਨੂੰ ਕਰਨਾ, ਕਦੇ ਵੀ ਤੁਹਾਡਾ ਸਾਰਾ ਵਾਈਫਾਈ ਨੈਟਵਰਕ ਬੰਦ ਕਰ ਦੇਣਾ, ਜਾਂ ਕਈ ਵਾਰੀ ਜਿਹੜੀ ਬ੍ਰੇਕ ਇਨਸ ਨੇ ਉਹਨਾਂ ਨੂੰ ਯੂਜ਼ ਕਰਨ ਦੇ ਲਈ, ਸੋ ਉਹ ਮਤਲਬ ਇਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਨੂੰ ਯੂਜ਼ ਕਰ ਰਹੇ ਆ। ਸੋ ਧਿਆਨ ਦੇ ਨਾਲ ਥੋੜ੍ਹਾ ਜਿਹਾ ਇਸ ਗੱਲ ਵੱਲ ਵੀ ਸੋਚਿਆ ਜਾਣਾ ਚਾਹੀਦਾ ਵੀ ਜਿਹੜੇ ਕ੍ਰਾਈਮ ਕਰਨ ਵਾਲੇ ਆ, ਸਿਰਫ ਚੋਰੀ ਕਰਕੇ ਹੀ ਨਹੀਂ ਜਾਂਦੇ, ਕਈ ਵਾਰੀ ਤੁਹਾਡੇ ਘਰ ਦੇ ਮੂਹਰੇ ਕੈਮਰਾ ਲੁਕੋ ਕੇ ਚਲੇ ਜਾਂਦੇ ਆ ਤੇ ਬਾਅਦ ਦੇ ਵਿੱਚੋਂ ਜਿਹੜੀ ਆ ਇਹ ਚੋਰੀ ਜਾਂ ਕੁਛ ਵੀ ਕਰਦੇ ਆ। ਅਗਲੀ ਗੱਲਬਾਤ, ਇੱਕ ਪ੍ਰੈਜ਼ੀਡੈਂਟ ਟਰੰਪ ਨੇ ਬਿਆਨ ਦਿੱਤਾ ਉਹਨਾਂ ਨੇ ਮਾਰਾ ਲੋਗੋ ਦੇ ਵਿੱਚ, ਜਦੋਂ ਬੈਂਜਾਮਿਨ ਨੇਤਨਯਾਹੂ ਦੇ ਨਾਲ, ਇਜ਼ਰਾਈਲੀ ਪ੍ਰਾਈਮ ਮਿਨਿਸਟਰ ਦੇ ਨਾਲ ਮਿਲ ਕੇ ਬਾਹਰ ਆ ਰਹੇ ਸੀ, ਉਹਨਾਂ ਨੇ ਬਾਹਰ ਆ ਕੇ ਇਹ ਕਿਹਾ ਕਿ ਇੱਕ ਡੌਕ ਦੇ ਉੱਤੇ, ਜਿਹੜਾ ਤੱਟ ਵੈਨਜ਼ੂਏਲਾ ਦੇ ਵਿੱਚ ਜਿੱਥੋਂ ਜਹਾਜ਼ ਤੁਰਦੇ ਆ, ਸਮੁੰਦਰ ਦੇ ਕੰਢੇ ਦੇ ਉੱਤੇ ਇੱਕ ਸਟ੍ਰਾਈਕ ਹੋਈ ਆ, ਇੱਕ ਐਕਸਪਲੋਜਨ ਹੋਇਆ, ਇੱਕ ਧਮਾਕਾ ਹੋਇਆ, ਉਹ ਥਾਂ ਜਿੱਥੋਂ ਡਰੱਗ ਵਾਲੀਆਂ ਬੋਟਸ ਲੋਡ ਹੁੰਦੀਆਂ ਸੀ। ਇਹ ਹੁਣ ਮਾਮਲਾ ਬਹੁਤ ਗੰਭੀਰ ਆ। ਗੰਭੀਰ ਦੋ ਤਿੰਨ ਕਾਰਨਾਂ ਕਰਕੇ ਆ।
ਇੱਕ ਸਭ ਤੋਂ ਵੱਡਾ ਕਾਰਨ ਤਾਂ ਇਹ ਸਾਰੇ ਕੁਝ ਦੇ ਵਿੱਚ ਇਹ ਆ ਕਿ ਵੈਨਜ਼ੂਏਲਾ ਦੇ ਨਾਲ ਰਾਸ਼ਟਰਪਤੀ ਟਰੰਪ ਨੇ ਬਹੁਤ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਇਹ ਆਪਣੀ ਲੜਾਈ ਦੇ ਵਿੱਚ ਨੇ ਇਸ ਵੇਲੇ। ਤੁਸੀਂ ਪਿਛਲੇ ਸਮੇਂ ਤੋਂ ਸਤੰਬਰ ਤੋਂ ਲੈ ਕੇ ਹੁਣ ਤੱਕ ਦੀਆਂ ਘਟਨਾਵਾਂ ਨੂੰ ਦੇਖੋ। ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਵੀ ਸਾਡੀ ਵੈਨਜ਼ੂਏਲਾ ਦੇ ਨਾਲ ਹਥਿਆਰਬੰਦ ਲੜਾਈ ਹੈ। ਵੈਨਜ਼ੂਏਲਾ ਦੇ ਨਾਲ ਨਹੀਂ ਕਿਹਾ ਇਹਨਾਂ ਨੇ, ਇਹਨਾਂ ਨੇ ਕਿਹਾ ਡਰੱਗ ਕਾਰਟਲ ਦੇ ਨਾਲ ਵੀ, ਕਿਉਂਕਿ ਜਿਹੜਾ ਵੀ ਬੰਦਾ ਵੈਨਜ਼ੂਏਲਾ ਵੱਲੋਂ ਆ ਰਿਹਾ ਬੋਟ ਦੇ ਵਿੱਚ ਡਰੱਗਸ ਲੈ ਕੇ ਅਮਰੀਕਾ ਦੇ ਵਿੱਚ ਫੈਂਟਾਨਲ ਲੈ ਕੇ ਆ ਰਿਹਾ, ਉਹਦੇ ਨਾਲ ਲੱਖਾਂ ਲੋਕ ਮਰ ਰਹੇ, ਜਿਹੜੀ ਗੱਲ ਕਿ ਸੱਚ ਵੀ ਆ, ਲੱਖਾਂ ਲੋਕ ਮਰ ਵੀ ਰਹੇ ਆ ਰੋਜ਼ ਫੈਂਟਾਨਲ ਦੇ ਨਾਲ, ਕਿ ਸਾਡੀ ਇਹਨਾਂ ਦੇ ਨਾਲ ਹਥਿਆਰਬੰਦ ਲੜਾਈ ਆ। ਹਥਿਆਰਬੰਦ ਲੜਾਈ ਦਾ ਮਤਲਬ ਇਹ ਆ ਕਿ ਇਹਨਾਂ ਦੇ ਉੱਤੇ ਸਧਾਰਨ ਦਿਨਾਂ ਵਾਲੇ ਕਾਨੂੰਨ ਲਾਗੂ ਨਹੀਂ ਹੁੰਦੇ, ਲੜਾਈ ਦੇ ਨਿਯਮ ਲਾਗੂ ਹੋਣਗੇ। ਇਹ ਉਹਨਾਂ ਨੇ ਕਹਿ ਦਿੱਤਾ। ਬਾਅਦ ਦੇ ਵਿੱਚ ਇੱਕ ਬੋਟ ਦੇ ਉੱਤੇ ਸਟ੍ਰਾਈਕ ਕਰ ਦਿੱਤੀ। ਸਮੁੰਦਰ ਦੇ ਵਿੱਚ ਕਿਸ਼ਤੀ ਸੀ, ਕਿਸ਼ਤੀ ਦੇ ਉੱਤੇ ਇਹਨਾਂ ਨੇ ਹਮਲਾ ਕੀਤਾ, ਕਿਸ਼ਤੀ ਉਹਨੂੰ ਖਤਮ ਕਰ ਦਿੱਤਾ, ਬੰਦੇ ਉਹਦੇ ਮਾਰ ਦਿੱਤੇ ਤੇ ਇਹਨਾਂ ਨੇ ਕਿਹਾ ਵੀ ਇਹਦੇ ਵਿੱਚ ਡਰੱਗ ਸੀ। ਫਿਰ 1, ਫਿਰ 2 ਸਤੰਬਰ ਤੋਂ ਇਹ ਸਾਰਾ ਕੁਝ ਚੱਲਦਾ ਰਿਹਾ। ਪ੍ਰੈਸ਼ਰ ਉਹਦੇ ਉੱਤੇ, ਵੈਨਜ਼ੂਏਲਾ ਦੇ ਉੱਤੇ, ਜਿਹੜਾ ਨਿਕਲਸ ਮਡਾਰੋ ਆ ਉੱਥੋਂ ਦੇ ਰਾਸ਼ਟਰਪਤੀ, ਉਹਦੇ ਉੱਤੇ ਵੱਧਦਾ ਗਿਆ। ਹੁਣ ਤੱਕ ਇਹਨਾਂ ਨੇ 30 ਜਿਹੜੀਆਂ ਡਰੱਗ ਸਮਗਲਿੰਗ ਬੋਟਸ ਨੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, 107 ਬੰਦੇ ਮਾਰ ਦਿੱਤੇ ਆ। ਥੋੜਾ ਚਿਰ ਪਹਿਲਾਂ ਆਪਾਂ 2 ਹਫ਼ਤੇ ਪਹਿਲਾਂ, 3 ਹਫ਼ਤੇ ਪਹਿਲਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਸੀ ਕਿ ਇਹਨਾਂ ਨੇ ਉਹਨਾਂ ਦਾ ਆਇਲ ਟੈਂਕਰ ਪੂਰੇ ਦਾ ਪੂਰਾ ਫੜ ਲਿਆ ਜਿਹੜਾ ਕਿ ਵੈਨਜ਼ੂਏਲਾ ਤੋਂ ਜਾ ਰਿਹਾ ਸੀ। ਸੋ ਪਹਿਲਾਂ ਬੋਟਸ ਦੇ ਉੱਤੇ ਹਮਲਾ, ਫਿਰ ਆਇਲ ਟੈਂਕਰ, ਆਇਲ ਟੈਂਕਰ ਤੋਂ ਬਾਅਦ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਪੂਰੀ ਤਰ੍ਹਾਂ ਬੈਨ ਕਰ ਰਹੇ ਹਾਂ ਕਿ ਨਾ ਵੈਨਜ਼ੂਏਲਾ ਦਾ ਤੇਲ ਕਿਤੇ ਜਾ ਸਕਦਾ, ਨਾ ਕੋਈ ਇੱਥੇ ਆ ਸਕਦਾ। ਹੁਣ ਕੀ ਕੀਤਾ ਇਹਨਾਂ ਨੇ, ਉਹਦਾ ਸੰਬੰਧ ਇਸ ਕਰਕੇ ਆ ਕਿ ਜਿਹੜਾ ਵੈਨਜ਼ੂਏਲਾ ਦਾ ਡਰੱਗ ਕਾਰਟਲ ਆ, ਇਹ ਸਿੱਧੇ ਸਿੱਧੇ ਸਾਡੇ ਆਰਮਡ ਐਨੀਮੀ ਨੇ ਤੇ ਇਹਨਾਂ ਦਾ ਮਤਲਬ ਇਹ ਆ ਕਿ ISIS ਜਾਂ ਅਲ ਕਾਇਦਾ ਦੀ ਮਦਦ ਕਰਦੇ, ਅੱਤਵਾਦੀ ਗਰੁੱਪ ਨੇ ਉਹ ਕਹਿੰਦੇ ਸਾਡੇ ਲਈ ਜਿਹੜੇ ਇਹ ਡਰੱਗ ਵਾਲੇ ਨੇ। ਉਹਦੇ ਤੋਂ ਬਾਅਦ ਆਇਲ ਟੈਂਕਰ ਉਹਨਾਂ ਦਾ ਫੜਿਆ। ਹੁਣ ਇਹਨਾਂ ਨੇ ਉਹਨਾਂ ਦੇ ਜਿਹੜੀ ਲੈਂਡ ਸਟ੍ਰਾਈਕ ਕਰ ਦਿੱਤੀ ਆ, ਮਤਲਬ ਉਹਨਾਂ ਦੀ ਧਰਤੀ ਦੇ ਉੱਤੇ ਜਾ ਕੇ ਹਮਲਾ ਕਰ ਦਿੱਤਾ। ਇਹ ਗੱਲ ਬਹੁਤ ਵੱਡੀ ਆ। ਕਿਹਾ ਇਹ ਆ ਕਿ ਉਹ ਡੌਕ ਜਿੱਥੋਂ ਕਿਸ਼ਤੀਆਂ ਡਰੱਗ ਲੈ ਕੇ ਤੁਰਦੀਆਂ ਸੀ, ਅਸੀਂ ਉਹਨੂੰ ਤਬਾਹ ਕਰ ਦਿੱਤਾ। ਹਜੇ ਇਹਨਾਂ ਨੇ ਇਹ ਨਹੀਂ ਦੱਸਿਆ ਵੀ ਇਹਨੂੰ ਕਿਹਨੇ ਤਬਾਹ ਕੀਤਾ। ਪਤਾ ਇਹ ਲੱਗਾ ਨਾ ਇਹਨਾਂ ਨੇ ਕਿਹਾ ਕਿ ਅਮਰੀਕਾ ਦੀ ਮਿਲਟਰੀ ਨੇ ਕੀਤਾ ਜਾਂ CIA ਨੇ ਕੀਤਾ, ਇਹ ਨਹੀਂ ਪਤਾ। ਪਰ ਹੁਣ ਗੱਲ ਸਾਹਮਣੇ ਇਹ ਆਈ ਆ ਕਿ ਅਕਤੂਬਰ ਦੇ ਵਿੱਚ ਇਹਨਾਂ ਨੇ ਇੱਕ ਡਾਕੂਮੈਂਟ ਸਾਈਨ ਕੀਤਾ ਜਿਹਦੇ ਵਿੱਚ CIA ਨੂੰ ਇਹ ਆਗਿਆ ਦੇ ਦਿੱਤੀ ਆ ਕਿ ਤੁਸੀਂ ਜਿਹੜੀ ਸਟ੍ਰਾਈਕ ਕਰ ਸਕਦੇ ਆ ਵੈਨਜ਼ੂਏਲਾ ਦੇ ਉੱਤੇ, ਜਾਂ ਉਹ ਵੀ ਕੋਈ ਵੀ ਐਕਸ਼ਨ ਜਿਹੜਾ ਮਡੋਰੋ ਸਰਕਾਰ ਨੂੰ ਵੀਕ ਕਰ ਦੇਵੇ ਜਾਂ ਉਹਨਾਂ ਨੂੰ ਕੁਝ ਵੀ ਮਤਲਬ ਕਹਿ ਲਓ ਕਿ ਡੀਸਟੇਬਲਾਈਜ਼ ਕਰ ਦੇਵੇ, ਉਹ ਐਕਸ਼ਨ ਕਰਨ ਨੂੰ ਮਨਜ਼ੂਰੀ ਦੇ ਦਿੱਤੀ। ਇਹਦੇ ਹੁਣ ਮਤਲਬ ਵੱਡੇ ਨੇ।
ਨਿਕਲਸ ਮਡਾਰੋ ਤਾਂ ਪਹਿਲਾਂ ਹੀ ਕਹਿ ਰਹੇ ਆ ਵੀ ਸਾਡੀ ਉੱਤੇ ਪ੍ਰੈਸ਼ਰ ਆ ਜਾਂ ਸਾਡੀ ਲੜਾਈ ਆ ਜਾਂ ਸਾਡੇ ਜਿਹੜੇ ਅੰਤਰਰਾਸ਼ਟਰੀ ਕਾਨੂੰਨ ਨੇ ਉਹਨਾਂ ਨੂੰ ਭੰਗ ਕੀਤਾ ਜਾ ਰਿਹਾ। ਹੁਣ ਜਦੋਂ ਇਹਨਾਂ ਨੇ ਉਹਨਾਂ ਦੀ ਜ਼ਮੀਨ ਦੇ ਉੱਤੇ ਹਮਲਾ ਕਰ ਦਿੱਤਾ, ਕਿਹਾ ਇਹ ਆ ਕਿ ਇਹ ਨਸ਼ੇ ਜਿਹੜੇ ਆ ਇੱਥੋਂ ਭੇਜ ਰਹੇ ਸੀ ਤੇ ਅਸੀਂ ਇਹਨਾਂ ਨੂੰ ਤਬਾਹ ਕਰ ਦਿੱਤਾ। ਉਹਦੀ ਡਿਟੇਲਸ ਨਹੀਂ ਹਜੇ ਸਾਹਮਣੇ ਆਈਆਂ, ਪਰ ਇਹ ਗੱਲ ਕਿਤੇ ਨਾ ਕਿਤੇ ਹੁਣ ਜ਼ਿਆਦਾ ਸੀਰੀਅਸ ਹੋ ਗਈ ਆ। ਇਹਦਾ ਅੰਤਰਰਾਸ਼ਟਰੀ ਪੱਧਰ ਤੇ ਵੀ ਕੋਈ ਨਾ, ਕਿਉਂਕਿ ਅਮਰੀਕਾ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਦੋ ਮਤ ਨੇ। ਜਿਹੜੀ ਇੱਕ ਧਿਰ ਵੱਡੀ ਉਹ ਇਹ ਕਹਿ ਰਹੀ ਆ ਕਿ ਇਦਾਂ ਦੀਆਂ ਸਟ੍ਰਾਈਕ ਕਰਨ ਦੇ ਲਈ ਤੁਹਾਨੂੰ ਕਾਂਗਰਸ ਦੀ ਮਨਜ਼ੂਰੀ ਚਾਹੀਦੀ, ਰਾਸ਼ਟਰਪਤੀ ਆਪਣੇ ਆਪ ਤੇ ਨਹੀਂ ਕੁਝ ਕਰ ਸਕਦੇ। ਸੋ ਉਹ ਹੁਣ ਮਨਜ਼ੂਰੀ ਉਹਨਾਂ ਨੇ ਲਈ ਨਹੀਂ ਆ, ਪਰ ਉਹਦਾ ਉਹਨਾਂ ਕੋਲ ਲੌਜਿਕ ਇਹ ਆ ਕਿ ਇਸ ਵੇਲੇ ਅਸੀਂ ਲੜਾਈ ਦੇ ਵਿੱਚ ਆ ਤੇ ਲੜਾਈ 'ਚ ਮਨਜ਼ੂਰੀ ਨਹੀਂ ਲਈ ਜਾਂਦੀ ਹੁੰਦੀ, ਇਦਾਂ ਹੀ ਹੁੰਦਾ। ਦੇਖੋ ਹੁਣ ਇਹਦੇ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਿਕਲਦੇ ਆ। ਅਗਲੀ ਗੱਲਬਾਤ, ਇੱਕ ਚਰਚਾ ਇਸ ਵੇਲੇ ਅਮਰੀਕਾ ਦੇ ਵਿੱਚ ਬਹੁਤ ਆ, ਉਹ ਆ John F Kennedy Center for Performing Arts। ਜਿਹੜੀਆਂ ਇਹ Performing Art Center John F Kennedy ਬਹੁਤ ਵੱਡਾ ਸੈਂਟਰ ਆ, ਬਹੁਤ ਵੱਡੇ ਜਿਹੜੀਆਂ ਕਹਿ ਲਓ ਕਿ ਇੱਥੇ ਨੈਸ਼ਨਲ ਆਰਟ ਇੰਸਟੀਟਿਊਸ਼ਨ ਕਹਿ ਲਓ ਕਿ ਜਿਹਨੂੰ ਪ੍ਰੈਜ਼ੀਡੈਂਟ ਜੌਨ ਐਫ ਕੈਨੇਡੀ ਦੀ ਯਾਦ ਦੇ ਵਿੱਚ, ਉਹਨਾਂ ਦੇ ਸਨਮਾਨ ਦੇ ਵਿੱਚ ਬਣਾਇਆ ਗਿਆ ਸੀ ਤਾਂ ਕਿ ਆਰਟ ਦੀ ਸਪੋਰਟ ਹੋ ਸਕੇ ਜਾਂ ਹੋਰ ਸਾਰੀਆਂ ਚੀਜ਼ਾਂ ਦੇ ਲਈ, ਜਿੱਦਾਂ ਇਦਾਂ ਹੀ ਹੁੰਦਾ। ਹੁਣ ਉੱਥੇ ਰਾਜਨੀਤੀ ਆ ਗਈ ਹੈ। ਰੌਲਾ ਇਹਦਾ ਇਹ ਪੈ ਗਿਆ ਕਿ ਇਹਦੇ ਨਾਂ ਨੂੰ ਲੈ ਕੇ John F Kennedy Center for Performing Arts ਆ, ਇਹਦਾ ਰੌਲਾ ਇਹ ਪੈ ਗਿਆ ਕਿ ਇਹਦਾ ਜਿਹੜਾ ਸੈਂਟਰ ਦਾ ਬੋਰਡ ਆ, ਉਹਨਾਂ ਨੇ ਪਿੱਛੇ ਜੇ ਵੋਟ ਪਾਈ ਆ, ਵੋਟ ਪਾ ਕੇ ਉਹ ਕਹਿੰਦੇ ਵੀ ਇਹਦਾ ਨਾਮ ਬਦਲ ਦਿਓ ਤੇ ਇਹਦੇ ਨਾਂ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਦਾ ਨਾਂ ਪਾ ਦਿਓ, ਤੇ ਵੈਨਿਊ ਨੂੰ ਉਹਨਾਂ ਨੇ ਰੀਨੇਮ ਕਰਕੇ ਹੁਣ ਉਹਨਾਂ ਨੇ ਕਹਿ ਦਿੱਤਾ ਕਿ ਟਰੰਪ ਕੈਨੇਡੀ ਸੈਂਟਰ। ਜਿਹੜਾ ਪਹਿਲਾ ਨਾਂ John F Kennedy Center for Performing Arts ਸੀ, ਉਹਦੇ ਵਿੱਚ ਨਾਂ ਪਾ ਕੇ ਉਹ ਕਰ ਦਿੱਤਾ ਟਰੰਪ ਕੈਨੇਡੀ ਸੈਂਟਰ। ਹੁਣ ਇਹ ਇੱਕ ਅਨਯੂਜੂਅਲ ਚੀਜ਼ ਆ, ਇਹਦੇ ਉੱਤੇ ਕਲਾਕਾਰਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਵਿਰੋਧ ਦੋਵਾਂ ਧਿਰਾਂ ਆਪਣੇ ਆਪਣੇ ਥਾਂ ਦੇ ਉੱਤੇ ਬੋਲ ਰਹੀਆਂ। ਕਲਾਕਾਰ ਇਹ ਕਹਿੰਦੇ ਆ ਕਿ ਅਸੀਂ ਇੱਥੇ ਪਰਫਾਰਮ ਕਰਨ ਆਉਂਦੇ ਆ, ਅਸੀਂ ਤਾਂ ਆਰਟ ਲਈ ਆਉਂਦੇ ਆ, ਸਾਡਾ ਕਲਾ ਨਾਲ ਸੰਬੰਧ ਆ, ਸਾਡਾ ਰਾਜਨੀਤੀ ਨਾਲ ਸੰਬੰਧ ਥੋੜ੍ਹਾ ਆ। ਤੁਸੀਂ ਕਿਸੇ ਇੱਕ ਬੰਦੇ ਦਾ ਨਾਂ ਕਿਵੇਂ ਉੱਥੇ ਐਡ ਕਰ ਸਕਦੇ ਹੋ ਜਿਹੜਾ ਪਹਿਲਾਂ ਨਹੀਂ ਸੀ? ਇਸ ਕਰਕੇ ਅਸੀਂ ਪਰਫਾਰਮ ਨਹੀਂ ਕਰਨਾ। ਦੋ ਗਰੁੱਪ ਅੱਜ ਵੱਡੇ ਗਰੁੱਪ ਜਿਹੜੇ ਆ ਉਹ ਨਾ ਕਰ ਗਏ ਕਿ ਅਸੀਂ ਇੱਥੇ ਪਰਫਾਰਮ ਨਹੀਂ ਕਰਨਾ। ਜਿਹੜੇ ਸੈਂਟਰ ਦੀਆਂ ਅਥਾਰਟੀਜ਼ ਨੇ ਉਹ ਕਹਿੰਦੇ ਵੀ ਰਾਜਨੀਤੀ ਅਸੀਂ ਨਹੀਂ ਕਰ ਰਹੇ, ਰਾਜਨੀਤੀ ਕਲਾਕਾਰ ਕਰ ਰਹੇ ਆ, ਅਸੀਂ ਤਾਂ ਸਿਰਫ ਨਾਂ ਬਦਲਿਆ ਔਰ ਉਹ ਬੋਰਡ ਦੇ ਵਿੱਚ ਮਤਾ ਪਾ ਕੇ ਬਦਲਿਆ, ਸਾਰਿਆਂ ਦੀ ਸਹਿਮਤੀ ਨਾਲ ਬਦਲਿਆ ਗਿਆ, ਤੁਹਾਨੂੰ ਕੀ ਇਤਰਾਜ਼ ਆ? ਤੁਸੀਂ ਤੇ ਆਪਣਾ ਆਰਟ ਹੀ ਪਰਫਾਰਮ ਕਰਨਾ ਨਾ। ਹੁਣ ਇੱਥੇ ਹੈਮਿਲਟਨ ਉਹਨਾਂ ਨੇ ਕਰਨਾ ਜਿਹੜਾ ਮਿਊਜ਼ੀਕਲ ਆ, ਵੀ ਹੈਮਿਲਟਨ ਤੇ ਹੈਮਿਲਟਨ ਆ, ਉਹ ਤੁਹਾਡਾ ਨਾਮ ਬਦਲਣ ਦੇ ਨਾਲ ਸਕ੍ਰਿਪਟ ਥੋੜ੍ਹਾ ਬਦਲ ਜਾਣੀ ਉਸ ਚੀਜ਼ ਦੀ। ਅਥਾਰਟੀਜ਼ ਕਹਿ ਰਹੀਆਂ ਕਿ ਕਲਾਕਾਰ ਰਾਜਨੀਤੀ ਕਰ ਰਹੇ ਆ, ਜਾਣਬੁੱਝ ਕੇ ਇੱਕ ਮੁੱਦਾ ਬਣਾ ਕੇ ਨਾ ਕਰ ਰਹੇ ਆ। ਇੱਕ ਦਿਨ ਕੋਈ ਕਹਿ ਜਾਂਦਾ, ਇੱਕ ਦਿਨ ਕੋਈ ਕਹਿ ਜਾਂਦਾ ਅਸੀਂ ਇਸ ਸੈਂਟਰ ਦੇ ਵਿੱਚ ਹੁਣ ਜਿਹੜਾ ਟਰੰਪ ਕੈਨੇਡੀ ਸੈਂਟਰ ਆ ਪਰਫਾਰਮ ਨਹੀਂ ਕਰਨਾ। ਤੇ ਜਿਹੜੇ ਕਲਾਕਾਰ ਕਹਿ ਰਹੇ ਆ ਕਿ ਸਾਨੂੰ ਜਾਣਬੁੱਝ ਕੇ ਰਾਜਨੀਤੀ ਦਾ ਹਿੱਸਾ ਬਣਾਇਆ ਜਾ ਰਿਹਾ ਵੀ ਅਸੀਂ ਉਸ ਥਾਂ ਦੇ ਉੱਤੇ ਪਰਫਾਰਮ ਹੀ ਨਹੀਂ ਕਰਨਾ। ਸੋ ਬਹੁਤ ਸਾਰੇ ਆਰਟਿਸਟ ਜਾਂ ਜਿਹੜੇ ਪਰਫਾਰਮੈਂਸ ਨੇ ਉਹ ਕਹਿ ਰਹੇ ਕਿ ਇਹ ਜਿਹੜਾ ਮੂਵ ਆ, ਇਹ ਜੋ ਕੁਝ ਕੀਤਾ ਗਿਆ, ਇਹ ਇੱਕ ਸੱਭਿਆਚਾਰਕ ਥਾਂ ਦਾ ਰਾਜਨੀਤੀ ਕਰਨਾ।
ਵੀ ਇਦਾਂ ਨਹੀਂ, ਵੀ ਇਹਨੂੰ ਨਿਊਟਰਲ ਰਹਿਣਾ ਚਾਹੀਦਾ ਹੁੰਦਾ, ਇੱਥੇ ਹਰ ਇੱਕ ਬੰਦੇ ਨੂੰ ਜੀ ਆਇਆਂ ਕਹਿਣਾ ਚਾਹੀਦਾ, ਵੀ ਇਹ ਇਸ ਤਰੀਕੇ ਦੇ ਨਾਲ ਹੋਣਾ ਚਾਹੀਦਾ। ਹੁਣ ਡਿਸੀਜਨ, ਕਿਉਂਕਿ ਬਹੁਤ ਵੱਡੇ ਮਿਊਜ਼ੀਸ਼ੀਅਨ ਜਿਹੜੇ ਡਾਂਸਰਸ ਨੇ, ਉਹਨਾਂ ਨੇ ਸ਼ੋਅ ਕੈਂਸਲ ਕੀਤੇ ਆ। ਸੋ ਇਸ ਦੋਵਾਂ ਥਾਵਾਂ ਦੇ ਉੱਤੇ ਹੁਣ ਇੱਕ ਵੱਖਰਾ ਰੌਲਾ ਪਿਆ। ਦੋ ਜਿਹੜੀਆਂ ਪਰਫਾਰਮਿੰਗ ਗਰੁੱਪਸ ਨੇ, ਉਹਨਾਂ ਨੇ ਹੁਣ ਜਿਹੜੀਆਂ ਨੇ ਕੈਂਸਲ ਕੀਤਾ ਆ। ਇਸ ਥਾਂ ਦੇ ਉੱਤੇ ਇੱਕ ਬਹੁਤ ਪ੍ਰਸਿੱਧ ਜੈਜ਼ ਗਰੁੱਪ ਆ, ਉਹਨੂੰ ਕੂਕਰਸ ਕਹਿੰਦੇ ਆ, ਉਹਨਾਂ ਨੇ ਆਪਣਾ ਨਿਊ ਈਅਰ ਈਵ ਦੇ ਉੱਤੇ ਇੱਥੇ ਇਸ ਹਫਤੇ ਦੇ ਵਿੱਚ ਸ਼ੋਅ ਕੈਂਸਲ ਕੀਤਾ। ਇੱਕ ਡਾਂਸ ਕੰਪਨੀ ਆ ਡਗ ਵੈਰੋਨ ਤੇ ਜਿਹੜੇ ਹੋਰ ਡਾਂਸਰਸ ਨੇ, ਉਹਨਾਂ ਨੇ ਵੀ ਦੋ ਆਪਣੀਆਂ ਪਰਫਾਰਮੈਂਸਸ ਇੱਥੇ ਅਪ੍ਰੈਲ ਦੇ ਵਿੱਚ ਹੋਣੀਆਂ ਸੀ, ਉਹ ਕੈਂਸਲ ਕੀਤੀਆਂ। ਸੋ ਇਹ ਜਿਹੜੇ ਆਰਟ ਗਰੁੱਪ ਨੇ, ਇਹ ਆਪਣੇ ਥਾਂ ਦੇ ਉੱਤੇ ਆਪਣੀ ਰਾਏ ਦੇ ਰਹੇ ਆ ਤੇ ਦੂਜੇ ਜਿਹੜੇ ਨੇ ਉਹ ਕਹਿ ਰਹੇ ਕਿ ਇਹ ਰਾਜਨੀਤੀ ਕਰ ਰਿਹਾ। ਪਰ ਮਾਮਲਾ ਇਸ ਵੇਲੇ ਬਹੁਤ ਵੱਡਾ ਪਿਆ ਆ। ਜਿਹੜੇ ਇਹਦਾ ਕੈਨੇਡੀ ਸੈਂਟਰ ਦੇ ਕਰੰਟ ਇਸ ਵੇਲੇ ਪ੍ਰੈਜ਼ੀਡੈਂਟ ਰਿਚਰਡ ਗਾਰਨਲ, ਉਹਨਾਂ ਨੇ ਕਿਹਾ ਕਿ ਜਿਹੜੇ ਆਰਟਿਸਟ ਆ ਉਹ ਜਾਣਬੁੱਝ ਕੇ ਇੱਥੇ ਰਾਜਨੀਤੀ ਕਰ ਰਹੇ ਆ। ਅਗਲੀ ਗੱਲਬਾਤ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਸੰਬੰਧੀ ਆ। ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਅਮਰੀਕਾ ਦੇ ਵਿੱਚ ਬਹੁਤ ਸਾਰੇ ਬੈਨੀਫਿਟ ਦਿੰਦਾ, ਜਿੱਦਾਂ ਡਿਸੇਬਿਲਿਟੀ ਬੈਨੀਫਿਟ ਆ, ਸਰਵਾਈਵਰ ਬੈਨੀਫਿਟ ਆ। ਲਗਭਗ 74 ਮਿਲੀਅਨ ਲੋਕਾਂ ਨੂੰ ਅਮਰੀਕਾ ਦੇ ਵਿੱਚ ਇਹ ਸਰਵ ਕਰਦਾ। ਇਹਦੇ ਵਿੱਚ ਇਸ ਵੇਲੇ ਬਹੁਤ ਵੱਡਾ ਅੰਦਰੂਨੀ ਕ੍ਰਾਈਸਿਸ ਆਇਆ ਆ, ਕਿਉਂਕਿ ਡੋਨਲਡ ਟਰੰਪ ਨੇ ਆਪਣੀ ਜਦੋਂ ਦੀ ਦੂਜੀ ਟਰਮ ਸ਼ੁਰੂ ਕੀਤੀ ਆ, ਉਹਨਾਂ ਨੇ ਕਈ ਹਜ਼ਾਰਾਂ ਜਿਹੜੀ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦੇ ਮੁਲਾਜ਼ਮ ਆ, ਉਹਨਾਂ ਨੂੰ ਫਾਇਰ ਕਰ ਦਿੱਤਾ ਜਾਂ ਉਹਨਾਂ ਨੂੰ ਅਰਲੀ ਰਿਟਾਇਰ ਕਰ ਦਿੱਤਾ ਜਾਂ ਉਹ ਆਪ ਨੌਕਰੀ ਛੱਡ ਕੇ ਚਲੇ ਗਏ। ਇਹ ਸਾਰੇ ਕੁਝ ਦਾ ਹੋਇਆ ਕੀ ਕਿ ਲੋਕਾਂ ਦੀਆਂ ਸਰਵਿਸਿਜ਼ ਦੇ ਉੱਤੇ ਅਸਰ ਪੈ ਗਿਆ, ਸ਼ਾਰਟ ਸਟਾਫਡ ਹੋ ਗਿਆ, ਸਟਾਫ ਦੀ ਘਾਟ ਆ ਗਈ। ਕੁਝ ਵਰਕਰ ਜਿਹੜੇ ਆ ਉਹ ਹੁਣ ਬੈਕਲੌਗ ਬਹੁਤ ਵੱਡਾ ਹੋ ਗਿਆ, ਲਗਭਗ 6 ਮਿਲੀਅਨ ਯਾਨੀ ਕਿ 60 ਲੱਖ ਪੈਂਡਿੰਗ ਕੇਸ ਪ੍ਰੋਸੈਸਸ ਕਰਨ ਵਾਲੇ ਇਸ ਸੈਂਟਰ ਦੇ ਵਿੱਚ ਪਏ ਆ। 12 ਮਿਲੀਅਨ ਜਿਹੜੀਆਂ ਅਨਫਿਨਿਸ਼ਡ, ਜਿਹੜੀਆਂ ਪੂਰੀਆਂ ਨਹੀਂ ਹੋ ਸਕੀਆਂ, ਉਹ ਟਰਾਂਜ਼ੈਕਸ਼ਨਸ ਪਈਆਂ ਨੇ ਇੱਥੇ ਫੀਲਡ ਆਫਿਸਸ ਦੇ ਵਿੱਚ। ਬਹੁਤ ਸਾਰੀਆਂ ਜਿਹੜੀਆਂ ਪਾਲਿਸੀ ਚੇਂਜਸ ਇੱਥੇ ਹੋਈਆਂ ਨੇ, ਉਹ ਸਾਰੇ ਕੁਝ ਨੇ ਕੀ ਕੀਤਾ ਕਿ ਜਿਹੜੇ ਕਾਹਲੀ ਨਾਲ ਤੇ ਅਨਟ੍ਰੇਨਡ ਜਾਂ ਜਿਹੜੇ ਜਿਨ੍ਹਾਂ ਕੋਲੇ ਤਜਰਬਾ ਹੈ ਨਹੀਂ ਸੀ, ਉਹ ਸਟਾਫ ਨੂੰ ਉਹ ਕੰਮ ਦੇ ਦਿੱਤਾ ਜਿਹੜਾ ਉਹਨਾਂ ਨੇ ਕਦੇ ਕੀਤਾ ਨਹੀਂ ਸੀ। ਉਹਨਾਂ ਨੂੰ ਫੋਨ ਕਾਲ ਤੇ ਦੂਜੀ ਪਬਲਿਕ ਸਰਵਿਸ ਅਟੈਂਡ ਕਰਨ ਦੇ ਲਈ ਦੇ ਦਿੱਤੀਆਂ, ਜਿਹੜਾ ਕਿ ਮਤਲਬ ਉਹਨਾਂ ਨੂੰ ਕੁਝ ਘੰਟੇ ਦੀ ਟ੍ਰੇਨਿੰਗ ਦਿੱਤੀ ਵੀ ਬਸ ਹੋ ਗਿਆ ਜੀ ਹੋ ਗਿਆ, ਤੇ ਉਹਦੇ ਤੋਂ ਬਾਅਦ ਕਈ ਕਈ ਮਹੀਨੇ ਪਹਿਲਾਂ ਉਹਨਾਂ ਦੀ ਟ੍ਰੇਨਿੰਗ ਦੇਣੀ ਪੈਂਦੀ ਸੀ। ਹੁਣ ਹੋਇਆ ਕੀ ਕਿ ਉਹਦੇ ਨਾਲ ਜਿਹੜਾ ਬੈਕਲੌਗ ਬਹੁਤ ਵੱਡਾ ਹੋ ਗਿਆ ਤੇ ਇਹਨਾਂ ਨੇ SSA ਨੇ ਇਹਨਾਂ ਨੂੰ 93 ਮਿਲੀਅਨ ਫੋਨ ਕਾਲਸ ਇਸ ਸਾਲ ਦੇ ਵਿੱਚ ਆਈਆਂ, ਜਿਹੜਾ ਕਿ ਪਿਛਲੇ 6 ਸਾਲਾਂ ਦੇ ਵਿੱਚ ਸਭ ਤੋਂ ਵੱਡਾ ਨੰਬਰ ਦੱਸਿਆ ਜਾ ਰਿਹਾ ਔਰ ਕਈ ਘੰਟੇ ਦਾ ਇਹ ਸਾਰਾ ਕੁਛ ਆ। ਡਿਸੇਬਿਲਿਟੀ ਸਰਵਿਸਿਜ਼ ਜਿਹੜੀਆਂ ਉਹਨਾਂ ਦੀ ਹਾਲਤ ਵੀ ਮਾੜੀ ਹੋਈ ਆ। ਸਿਰਫ 66% ਡਿਸੇਬਿਲਿਟੀ ਅਪਾਇੰਟਮੈਂਟਸ ਜਿਹੜੀਆਂ ਇਸ ਵੇਲੇ ਸਕੇਜੂਲ ਕੀਤੀਆਂ ਗਈਆਂ ਵਿਦਇਨ 28 ਡੇਜ਼। ਸੋ SSA ਦਾ ਸੰਕਟ ਜਿਹੜਾ ਉਹ ਵੀ ਇਸ ਵੇਲੇ ਕਾਫੀ ਜ਼ਿਆਦਾ ਵੱਡਾ ਹੋ ਰਿਹਾ।
ਅਗਲੀ ਗੱਲਬਾਤ, ਅਮਰੀਕਾ ਦੇ ਵਿੱਚ ਇਸ ਸਾਲ ਦੇ ਵਿੱਚ ਬਹੁਤ ਵੱਡੇ ਸਟੋਰ ਬੰਦ ਹੋਏ ਆ। 8200 ਰਿਟੇਲ ਸਟੋਰ ਇਸ ਸਾਲ ਅਮਰੀਕਾ ਦੇ ਵਿੱਚ ਬੰਦ ਹੋ ਗਏ ਆ, ਜਿਹੜੇ ਕਿ 12% ਬਣਦੇ ਆ 2024, ਜਿਹੜੇ ਕਿ 2024 ਦੇ ਵਿੱਚ ਇਹ 12% ਜ਼ਿਆਦਾ ਆ 24 ਨਾਲੋਂ। ਇਸ ਸਾਲ ਹਰ ਸਾਲ ਸਟੋਰ ਬੰਦ ਹੋ ਰਹੇ ਆ ਅਮਰੀਕਾ ਦੇ ਵਿੱਚ, ਪਰ ਪਿਛਲੇ ਸਾਲ ਨਾਲੋਂ ਇਸ ਸਾਲ 12% ਜਿਹੜੇ ਜ਼ਿਆਦਾ ਸਟੋਰ ਬੰਦ ਹੋਏ ਆ। ਬਹੁਤ ਸਾਰੇ ਜਿਹੜੇ ਕਲੋਜ਼ਰਸ ਹੋਏ ਆ, ਉਹਦਾ ਕਾਰਨ ਕੀ? ਉਹਦਾ ਕਾਰਨ ਇੱਕ ਇਹ ਦੱਸਿਆ ਜਾ ਰਿਹਾ, ਲੋਕਾਂ ਕੋਲੇ ਖਰਚਣ ਲਈ ਪੈਸਾ ਹੈ ਨਹੀਂ, ਲੋਕ ਪੈਸਾ ਨਹੀਂ ਖਰਚ ਰਹੇ, ਮਹਿੰਗਾਈ ਬਹੁਤ ਆ, ਲਿਵਿੰਗ ਕਾਸਟ ਜ਼ਿਆਦਾ ਆ। ਤੇ ਫੋਰਐਵਰ 21 ਇਹ ਬਹੁਤ ਵੱਡਾ ਸਟੋਰ ਆ ਇੱਕ, ਇਹਨਾਂ ਨੇ ਬੈਂਕਰਪਸੀ ਫਾਈਲ ਕੀਤੀ ਆ ਤੇ 500 ਅਮਰੀਕਾ ਦੇ ਵਿੱਚ ਇਹਨਾਂ ਦਾ ਸਟੋਰ ਸੀ ਜਿਹੜਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ। ਫੋਰਐਵਰ 21 ਸਟੋਰ ਇਹ ਆਨਲਾਈਨ ਇਹਨਾਂ ਹੁਣ ਇੱਕ ਸਪੈਂਡਿੰਗ, ਦੂਜਾ ਆਨਲਾਈਨ ਸਟੋਰਾਂ ਦੇ ਨਾਲ ਮੁਕਾਬਲਾ ਨਹੀਂ ਹੋ ਰਿਹਾ। ਸ਼ੀਨ, ਟੈਮੋ ਜਾਂ ਜਿਹੜੀਆਂ ਇਹ ਹੈਗੀਆਂ, ਉਹ ਕਹਿੰਦੇ ਸਾਡਾ ਇਹਨਾਂ ਦੇ ਨਾਲ ਕੰਪੀਟੀਸ਼ਨ ਹੀ ਨਹੀਂ ਹੋ ਰਿਹਾ। ਜਿਹੜੇ ਹੁਣ ਪਾਰਟੀ ਸਿਟੀ ਬਹੁਤ ਵੱਡਾ ਸਟੋਰ ਆ, ਉਹ ਬੰਦ ਹੋ ਗਿਆ। ਪਾਰਟੀ ਸਿਟੀ ਕਿਉਂ ਬੰਦ ਹੋਇਆ? ਕਿ ਜਿਵੇਂ ਆਪਣੇ ਵਾਲਮਾਰਟ ਆ ਜਾਂ ਦੂਜੇ ਸਟੋਰ ਨੇ, ਉਹ ਸੀਜ਼ਨਲ ਪੌਪ-ਅਪਸ ਨੇ। ਕ੍ਰਿਸਮਸ ਆ ਗਈ, ਉਹਨਾਂ ਨੇ ਕ੍ਰਿਸਮਸ ਦਾ ਸਮਾਨ ਰੱਖ ਲਿਆ, ਜਦੋਂ ਕੋਈ ਹੈਲੋਵੀਨ ਆ ਗਈ, ਹੈਲੋਵੀਨ ਦਾ ਸਮਾਨ ਰੱਖ ਲਿਆ। ਉਹ ਸਮਾਨ ਬਹੁਤ ਜ਼ਿਆਦਾ ਰੱਖ ਲੈਂਦੇ ਆ, ਅੱਗੇ ਇੱਦਾਂ ਨਹੀਂ ਸੀ ਹੁੰਦਾ। ਉਸ ਕਰਕੇ ਹੁਣ ਪਾਰਟੀ ਸਿਟੀ ਦਾ ਤਾਂ ਕੰਮ ਹੀ ਇਹ ਆ ਕਿ ਜਿੱਦਾਂ ਜਿੱਦਾਂ ਉਹਨਾਂ ਚੀਜ਼ਾਂ ਨੂੰ ਰੱਖਣਾ। ਸੋ ਉਹ ਸਾਰਾ ਸਮਾਨ ਜਦੋਂ ਦੂਜੇ ਸਟੋਰਾਂ ਵਾਲੇ ਲੈ ਗਏ, ਉਹਨਾਂ ਦੇ ਨਾਲ ਉਹਨਾਂ ਨੂੰ ਘਾਟਾ ਪੈ ਗਿਆ ਤੇ ਉਹ ਵੀ ਆਪਣਾ ਸਟੋਰ ਬੰਦ ਕਰ ਗਏ। ਜੋਆਨ ਜਿਹੜਾ ਇੱਕ ਕਰਾਫਟ ਤੇ ਫੈਬਰਿਕ ਸਟੋਰ ਆ, 80 ਸਾਲਾਂ ਤੋਂ ਆਪਰੇਟ ਕਰ ਰਿਹਾ ਇੱਥੇ, ਉਹਨਾਂ ਨੇ ਵੀ ਬੈਂਕਰਪਸੀ ਫਾਈਲ ਕਰ ਦਿੱਤੀ ਹੈ। ਹੁਣ ਭਾਵੇਂ ਕਿ ਇਹ ਸਟੋਰ ਬੰਦ ਹੋਏ ਆ, ਪਾਰਟੀ ਸਿਟੀ ਨੇ ਬੈਂਕਰਪਸੀ ਫਾਈਲ ਕੀਤੀ ਆ, ਕਿੰਨੇ ਲੰਬੇ ਸਮੇਂ ਤੋਂ ਇੱਥੇ ਸੀਗਾ। ਰਾਈਟ ਏਡ ਇੱਕ ਬਹੁਤ ਅਮਰੀਕਾ ਦੀ ਵੱਡੀ ਫਾਰਮੇਸੀ ਬ੍ਰਾਂਡ ਆ, ਅਕਤੂਬਰ ਦੇ ਵਿੱਚ ਬੰਦ ਹੋ ਗਈ, ਬੈਂਕਰਪਸੀ ਫਾਈਲ ਕਰ ਦਿੱਤੀ। 4 ਬਿਲੀਅਨ ਤੋਂ ਜ਼ਿਆਦਾ ਦਾ ਕਰਜ਼ਾ ਇਹਨਾਂ ਦੇ ਸਿਰ ਆ। ਹੁਣ ਉਹ ਕੰਪੀਟੀਸ਼ਨ ਉਹਨਾਂ ਦਾ ਹੋ ਰਿਹਾ CVS ਨਾਲ ਜਾਂ ਜਿਹੜੀ ਵਾਲਗ੍ਰੀਨਸ ਦੇ ਨਾਲ। ਸੋ ਇਹ ਸਾਰੇ ਕੁਛ ਦੇ ਵਿੱਚ ਸਟੋਰ ਹੁਣ ਟ੍ਰੈਡੀਸ਼ਨਲ ਰਵਾਇਤੀ ਤਰੀਕੇ ਨਾਲ ਸਰਵਾਈਵ ਨਹੀਂ ਕਰ ਰਹੇ, ਇੱਕ ਇੱਕ ਕਰਕੇ ਬੰਦ ਹੋ ਰਹੇ ਤੇ ਇਸ ਵਾਰੀ ਪਿਛਲੇ ਸਾਲ ਨਾਲੋਂ 12% ਜ਼ਿਆਦਾ ਸਟੋਰ ਬੰਦ ਹੋਏ ਨੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।